ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਹੋਰ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਉਹ ਬਣਾਈ ਆ ਪਿੱਛੇ ਜਿਹੜਾ ਇੰਡੀਆ ਨੇ 2-2 ਨਾਲ ਟੈਸਟ ਸੀਰੀਜ਼ ਬਰਾਬਰੀ ਕੀਤੀ ਆ, ਸਚਿਨ ਐਂਡਰਸਨ ਜਿਹੜੀ ਟਰੋਫੀ ਸੀਗੀ, ਤੇਂਦੁਲਕਰ ਐਂਡਰਸਨ ਟਰੋਫੀ ਸੀਗੀ, ਪੰਜ ਟੈਸਟ ਮੈਚਾਂ ਦੀ ਇੰਗਲੈਂਡ ਦੇ ਵਿੱਚ ਜਿਹੜੀ ਲੜੀ ਆ, ਉਹਦਾ ਲਾਸਟ ਮੈਚ ਲਾਰਡ ਆਪਣੇ ਲੰਡਨ ਦੇ ਓਵਲ ਦੇ ਗਰਾਊਂਡ ਦੇ ਵਿੱਚ ਇੰਡੀਆ ਨੇ 6 ਰਨ ਨਾਲ ਜਿੱਤ ਕੇ ਜਿਹੜੀ ਸੀਰੀਜ਼ ਬਰਾਬਰ ਕੀਤੀ ਆ 2-2 ਨਾਲ। ਉਹ ਇੱਕ ਕਹਿਣ ਨੂੰ ਸੀਰੀਜ਼ 2-2 ਨਾਲ ਬਰਾਬਰ ਆ, ਪਰ ਜਿਵੇਂ ਟਰਾਂਜ਼ੀਸ਼ਨ ਦੇ ਵਿੱਚ ਸੀਗੀ ਟੀਮ ਇੰਡੀਆ ਦੀ, ਬਦਲਾਅ ਦੇ ਵਿੱਚ ਸੀਗੀ, ਨਵਾਂ ਕਪਤਾਨ ਸੀਗਾ, ਤੇ ਇੱਕ ਜਿੱਤ ਨਾਲੋਂ ਘੱਟ ਨਹੀਂ ਆਂਕ ਸਕਦੇ, ਕਿਉਂਕਿ ਮੋਸਟਲੀ ਇੰਡੀਆ ਨੇ ਮੈਚ ਡੋਮੀਨੇਟ ਕੀਤੇ ਨੇ ਤੇ ਜਿਹੜਾ ਮੈਚ ਇੰਡੀਆ ਨੇ ਡਰਾਅ ਕਰਵਾਇਆ, ਉਹ ਵੀ ਡੋਮੀਨੇਟ ਕਰਕੇ ਕਰਾਇਆ, ਇੱਦਾਂ ਨਹੀਂ ਵੀ ਕਦੇ ਮੀਂਹ ਪੈ ਗਿਆ ਜਾਂ ਕੁਝ ਹੋਰ ਪੈ ਗਿਆ। ਚਲੋ ਇਹ ਗੱਲਾਂ ਛੱਡੋ, ਹੁਣ ਆਪਾਂ ਜਿਹੜੀ ਮੇਨ ਅੱਜ ਦਾ ਮੁੱਦਾ ਉਹ ਗੱਲ ਆ ਵੀ ਜਿਹੜੇ ਪਾਕਿਸਤਾਨ ਦੇ ਕ੍ਰਿਕਟ ਦੇ ਪਲੇਅਰ ਨੇ, ਉਹਨਾਂ ਨੂੰ ਇੰਡੀਆ ਦੀ ਜਿਹੜੀ ਇਹ ਚੜ੍ਹਾਈ ਆ, ਜਲਨ ਬਹੁਤ ਆ ਇੰਡੀਆ ਤੋਂ। ਕਾਰਨ ਕੀ? ਇੱਕ ਤਾਂ ਉਹਨਾਂ ਦੀ ਆਪਦੀ ਕ੍ਰਿਕਟ ਪਿੱਛੇ ਹੋ ਗਈ ਹੈ ਜਮਾਂ, ਤੇ ਇਸ ਟਾਈਮ ਇੰਡੀਆ, ਆਸਟ੍ਰੇਲੀਆ, ਇੰਗਲੈਂਡ ਵੱਡੇ ਪਾਵਰ ਹਾਊਸ ਨੇ ਕ੍ਰਿਕਟ ਦੇ। ਜਿੰਨੀ ਮਾਣ ਇੱਜ਼ਤ ਇੰਡੀਆ ਨੂੰ ਮਿਲਦਾ ਕ੍ਰਿਕਟ ਦਾ ਵਿੱਚ, ਓਨਾ ਪਾਕਿਸਤਾਨ ਨੂੰ ਕੋਈ ਪੁੱਛਦਾ ਵੀ ਨਹੀਂ। ਹਾਂ, ਕੋਈ ਸਮਾਂ ਸੀਗਾ 1992 ਦਾ, ਜਦੋਂ ਇਮਰਾਨ ਖਾਨ ਵਰਗੇ ਪਲੇਅਰ ਸੀ ਉਹਨਾਂ ਕੋਲੇ, ਜਾਵੇਦ ਮੀਆਂਦਾਦ ਵਰਗੇ ਪਲੇਅਰ ਸੀਗੇ, ਵਸੀਮ ਅਕਰਮ ਵਰਗੇ, ਉਦੋਂ ਉਹਨਾਂ ਦੀ ਵਰਲਡ ਕ੍ਰਿਕਟ ਦੇ ਵਿੱਚ ਪੂਰੀ ਚੜ੍ਹਾਈ ਸੀ ਤੇ ਉਹਨਾਂ ਨੇ 92 ਦਾ ਵਰਲਡ ਕੱਪ ਵੀ ਜਿੱਤਿਆ ਸੀਗਾ। ਉਹ ਗੱਲ ਵੱਖਰੀ ਹੈ ਵੀ ਚਾਹੇ ਰੋਂਦੇ ਢਹਿੰਦੇ ਮਰਦੇ ਇੱਕ ਮੈਚ ਮੀਂਹ ਪੈ ਗਿਆ, ਉਹਦੇ 1 ਪੁਆਇੰਟ ਨਾਲ ਉਹ ਸੈਮੀ ਫਾਈਨਲ 'ਚ ਪਹੁੰਚ ਗਏ ਸੀ। ਚਲੋ ਛੱਡੋ, ਕਿਸਮਤ ਚੰਗੀ ਸੀ, ਉਹ ਵਰਲਡ ਕੱਪ ਜਿੱਤ ਗਏ ਸੀ। ਯਾਨੀ ਕੋਈ ਸਮਾਂ ਸੀ ਪਾਕਿਸਤਾਨ ਦੀ ਟੀਮ ਫੁੱਲ ਘੈਂਟ ਸੀਗੀ, ਪਰ ਅੱਜ ਦੀ ਘੜੀ ਪਾਕਿਸਤਾਨ ਦਾ ਨਾਸ ਵੱਜਿਆ। ਪਰ ਇਹਨਾਂ ਦਾ ਉਹ ਕੰਮ ਆ ਪਾਕਿਸਤਾਨੀਆਂ ਦਾ, ਅਖੇ ਜੀ ਰੋਟੀ ਖਾਂਦੇ ਦੀ ਦਾੜ੍ਹੀ ਹਿੱਲਦੀ ਆ। ਹੁਣ ਗੱਲ ਕੀ ਹੋਈ ਆ, ਕਿੱਥੋਂ ਮੈਂ ਪਹਿਲਾਂ ਇਹਨਾਂ ਨੇ ਯਾਨੀ ਜਿਹੜਾ ਇਲਜ਼ਾਮ ਲਾਇਆ ਉਹ ਇਹ ਲਾਇਆ, ਇਹਨਾਂ ਦਾ ਇੱਕ ਪੇਸਰ ਆ ਪੁਰਾਣਾ, 2007 ਦੇ ਵਿੱਚ ਉਹਨੇ ਡੈਬਿਊਟ ਕੀਤਾ ਸੀਗਾ ਤੇ 49 ਸਾਲ ਦੀ ਉਮਰ ਆ ਉਹਦੀ, ਹੁਣ ਤਾਂ ਰਿਟਾਇਰ ਹੋਇਆ ਪਿਆ, ਸ਼ਬੀਰ ਅਹਿਮਦ। ਉਹਨੇ ਇਲਜ਼ਾਮ ਲਾਇਆ ਇੰਡੀਆ ਦੇ ਪਲੇਅਰਾਂ ਤੇ, ਅਖੇ ਜੀ ਇੰਡੀਆ ਦੇ ਪਲੇਅਰਾਂ ਨੇ ਫੀਲਡਿੰਗ ਟਾਈਮ ਜਿਹੜੀ ਡਿਊਕ ਦੀਆਂ ਬਾਲਾਂ ਯੂਜ਼ ਕੀਤੀਆਂ ਨੇ ਲਾਲ ਰੰਗ ਦੀਆਂ ਟੈਸਟ ਮੈਚ ਦੇ ਵਿੱਚ, ਉਹਦੇ ਤੇ ਵੈਸਲੀਨ ਲਾਈ ਆ। ਵੈਸਲੀਨ ਲਾਉਂਦੇ ਰਹੇ ਨੇ, ਲੁਕੋ ਕੇ ਲਾਉਂਦੇ ਰਹੇ ਨੇ, ਅਖੇ ਜੀ ਵੈਸਲੀਨ ਤਾਂ ਕਿ ਬਾਲ ਤਾਂ ਹੀ ਜ਼ਿਆਦਾ ਸਵਿੰਗ ਕਰਦੀ ਸੀ, ਬਾਲ ਚਮਕ ਰਹੀ ਸੀ। ਜੇ ਇਹਨੂੰ ਪੁੱਛੇ ਮੂਰਖ ਨੂੰ ਵੀ ਜਦੋਂ ਹੈਰੀ ਬਰੁੱਕ ਤੇ ਰੂਟ ਕੁੱਟ ਰਹੇ ਸੀਗੇ, ਉਦੋਂ ਵੈਸਲੀਨ ਕਿੱਥੇ ਚਲੀ ਗਈ ਸੀ? ਹੈਂ ਮੂਰਖਾ, ਵੀ ਜਦੋਂ ਇੰਡੀਆ ਨੂੰ ਇੱਕ ਵਿਕਟ ਮਿਲ ਗਈ ਤੇ ਉਦੋਂ ਹੀ ਹੌਸਲੇ ਦੁਬਾਰਾ ਵਾਪਸ ਆ ਜਾਂਦੇ ਨੇ। ਤਾਂ ਓਬਵੀਅਸ ਆ ਯਾਰ, ਕੁਝ ਵੀ ਕਿਤੇ ਵੀ ਆਪਾਂ ਜੂਝਦੇ ਹਾਂ, ਜਿੱਥੇ ਜਦੋਂ ਆਪਣੀ ਥੋੜ੍ਹੀ ਚੜ੍ਹਾਈ ਹੋਣ ਲੱਗਦੀ ਆ ਤੇ ਹੌਸਲੇ ਦੁਬਾਰਾ ਵਾਪਸ ਆ ਜਾਂਦੇ ਨੇ। ਕੇਰਾਂ ਤਾਂ ਸ਼ਾਂਤ ਹੋ ਗਿਆ ਸੀ ਮਾਹੌਲ। ਹੁਣ ਇਹਨਾਂ ਨੇ 2023 ਦਾ ਵਰਲਡ ਕੱਪ ਸੀ ਇੰਡੀਆ ਦਾ, ਇੰਡੀਆ ਨੇ ਲੀਗ ਮੈਚ ਦੇ ਵਿੱਚ ਹਰੇਕ ਟੀਮ ਨੂੰ ਹਰਾਇਆ। ਉਹ ਗੱਲ ਵੱਖਰੀ ਆ ਕਿ ਵੀ ਫਾਈਨਲ 'ਚ ਜਾ ਕੇ ਆਸਟ੍ਰੇਲੀਆ ਤੋਂ ਇੰਡੀਆ ਹਾਰ ਗਿਆ ਸੀ। ਚਲੋ ਉਹੀ ਚੈਂਪੀਅਨ ਟਰੋਫੀ ਜਿੱਤ ਲਈ ਇੰਡੀਆ ਨੇ। ਉੱਥੇ ਇਹਨਾਂ ਨੇ ਕੀ ਕੀਤਾ ਕਿ ਜੀ ਬਾਲ 'ਚ ਚਿੱਪ ਲੱਗੀ ਵੀ ਆ, ਹੈਂ, ਬਾਲ ਐਦਾਂ ਜੀ, ਬਾਲ ਉੱਦਾਂ ਜੀ, ਇਹ ਬਾਲ 'ਚ ਇੰਡੀਆ ਵਾਲਿਆਂ ਨੇ ਐਂ ਕਰਦੇ ਨੇ, ਬਾਲ ਰੁੰਡੀ ਪਾਉਂਦੇ ਨੇ, ਚਿੱਪ ਲਾਤੀ ਬਾਲ 'ਚ, ਜਿੱਧਰ ਨੂੰ ਕੰਪਿਊਟਰ ਨਾਲ ਸਵਿੰਗ ਕਰਦੇ ਨੇ। ਬੱਚੇ ਵਾਲੀਆਂ ਗੱਲਾਂ ਯਾਰ, ਆਪ ਤੋਂ ਕੁਛ ਹੁੰਦਾ ਨਹੀਂ ਤੇ ਦੂਜੇ ਨੂੰ ਕਿਵੇਂ ਕਹਿੰਦੇ ਨੇ ਵੀ ਰੋਟੀ ਖਾਂਦੇ ਦੀ ਦਾੜ੍ਹੀ ਹਿੱਲਦੀ ਆ। ਆਹ ਮੈਂ ਥੱਲੇ ਲਾ ਵੀ ਦਿੱਤਾ ਵੀ ਆਹ ਇੱਕ ਨਿਊਜ਼ ਆਈ ਸੀਗੀ, ਸ਼ਬੀਰ ਅਹਿਮਦ ਜੀ ਕਹਿੰਦੇ ਨੇ ਬਾਈ ਜੀ, ਮੈਂ ਤਾਂ ਨਾ ਯਾਰ ਵੀ ਜੇ ਤੁਹਾਡੀ ਕ੍ਰਿਕਟ ਦਾ ਨਾਸ ਵੱਜ ਗਿਆ, ਤੁਸੀਂ ਕਮ ਸੇ ਕਮ ਸਾਡੇ ਵਾਲੀ ਤਾਂ ਇੱਜ਼ਤ ਕਰ ਲਓ, ਫਿਰ ਵੀ ਤੁਸੀਂ ਸਾਡੇ ਚੋਂ ਹੀ ਨਿਕਲੇ ਪਏ ਹੋ, ਠੀਕ ਆ ਕਿ ਨਹੀਂ? ਤੇ ਅਖੇ ਬਾਈ ਜੀ ਕਹਿੰਦੇ ਨੇ, ਅਖੇ ਜੀ ਇੰਡੀਆ ਦੇ ਪਲੇਅਰਾਂ ਨੇ ਚੁਸਤੀ ਵਰਤੀ ਆ, ਇੰਡੀਆ ਦੇ ਪਲੇਅਰਾਂ ਨੇ ਚੱਲਦੇ ਮੈਚ ਦੌਰਾਨ ਉੱਥੇ ਵੈਸਲੀਨ ਲਾਈ ਆ ਬਾਲ ਦੇ ਉੱਤੇ, ਯਾਨੀ ਬਾਲ ਨੂੰ ਵੀ ਇੰਨੇ ਓਵਰ ਪੁਰਾਣੀ ਹੋਣ ਦੇ ਬਾਵਜੂਦ ਵੀ ਬਾਲ ਨਵੀਂ ਲੱਗ ਰਹੀ ਸੀ। ਇਹਨਾਂ ਬਾਈ ਜੀ ਦਾ ਇਹ ਤਰਕ ਆ, ਅਖੇ ਵੈਸਲੀਨ ਅਪਲਾਈ ਕਰਤੀ ਤੇ ਬਾਲ ਨਵੀਂ ਰਹੀ ਤੇ ਚਮਕਾਰਾ ਮਾਰਦੀ ਸੀ ਜਦੋਂ ਬੈਟਸਮੈਨ ਕੋਲ। ਉਹ ਮੂਰਖਾ, ਜਦੋਂ ਰੂਟ ਤੇ ਬਰੁੱਕ ਖੱਲ ਰਹੇ ਸੀਗੇ, ਉਦੋਂ ਵੈਸਲੀਨ ਨੇ ਨਹੀਂ ਕੰਮ ਕੀਤਾ। ਇਹ ਜਿਵੇਂ ਕਹਿੰਦੇ ਨੇ, ਇੰਨੀਆਂ ਬਰੀਕ ਭੋਰਨ ਤੋਂ ਹਟ ਜਾਓ, ਹਟ ਜਾਓ। ਤੁਸੀਂ ਕਿਉਂ ਕਮਲ ਪਿੱਟਦੇ ਹੋ? ਜਲੋ ਨਾ, ਰੀਸ ਕਰੋ ਮੇਰੇ ਵੀਰੋ, ਜਲੋ ਨਾ, ਰੀਸ ਕਰੋ। ਸੋ ਤੁਸੀਂ ਐਡੇ ਐਡੇ ਵੱਡੇ ਪਲੇਅਰ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਆਫਟਰ ਆਲ ਵਧੀਆ ਪੇਸਰ ਸੀ ਸ਼ਬੀਰ ਅਹਿਮਦ, ਮੈਂ ਕਹਿੰਦਾ, ਪਰ ਇਹੋ ਜਿਹੀਆਂ ਗੱਲਾਂ ਕਰਕੇ ਵੀਰੇ ਹਾਸੇ ਦਾ ਪਾਤਰ ਨਾ ਬਣੋ ਤੁਸੀਂ। ਸੋ ਤੁਹਾਨੂੰ ਨਹੀਂ ਹਜ਼ਮ ਆਉਂਦਾ ਵੀ ਇੰਡੀਆ ਦੀ ਚੜ੍ਹਾਈ ਹੈ ਇਸ time, but India, Australia, England are big guns ਹੈ, ਪਾਵਰ ਹਾਊਸ ਨੇ ਕ੍ਰਿਕਟ ਦੇ, ਜੋ ਕਿ ਤੁਸੀਂ ਨਹੀਂ ਬਣ ਸਕਦੇ। ਸੋ ਦੋਸਤੋ, ਆਪੋ ਆਪਣੇ ਕਮੈਂਟ ਕਰਕੇ ਦੱਸੋ ਤੇ ਨਾਲੇ ਇੰਡੀਆ ਟੀਮ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਬਹੁਤ ਸੋਹਣੀ ਸੀਰੀਜ਼ ਖੇਡਿਆ ਯਾਰ ਉੱਧਰ ਮੁੰਡੇ, ਆਪਣੇ ਡਿਜ਼ਰਵ ਕਰਦੇ ਸੀ ਜਿੱਤਣਾ ਤੇ ਜਿੱਤੇ, ਤੇ ਸੀਰੀਜ਼ 2-2 ਨਾਲ ਡਰਾਅ ਹੋਈ ਆ। ਤੇ ਜਿਹੜੀ ਸੀਰੀਜ਼ 2-2 ਨਾਲ ਡਰਾਅ ਹੋਈ ਆ, ਇਹ ਵੈਸੇ ਸੀਰੀਜ਼ ਇੰਡੀਆ 4-0 ਨਾਲ ਜਿੱਤ ਸਕਦਾ ਸੀ। ਪਹਿਲਾ ਮੈਚ ਵੀ ਇੰਡੀਆ ਜਿੱਤਦਾ ਜਿੱਤਦਾ ਹਾਰਿਆ ਤੇ 192 ਵਾਲੇ ਦੇ ਵਿੱਚ ਵੀ 22 ਰਨ ਆ ਜਿਹੜਾ ਉੱਧਰੋਂ ਵਿਚਾਰਾ ਉਹ ਸਿਰਾਜ ਆਪਣੇ ਉਹਦੀ ਬਾਲ ਜਾ ਕੇ ਦੁਬਾਰਾ ਲੱਗੀ ਤੀ, ਪੈਰ ਨਾਲ ਰੋਕ ਨਹੀਂ ਸਕਿਆ ਵਿਕਟਾਂ ਦੇ। ਚਲੋ, ਯਾਨੀ ਕਹਿਣ ਦਾ ਮੈਂ 2-2 ਨਾਲ ਬਰਾਬਰੀ ਕਰਕੇ ਵੀ ਇੰਡੀਆ ਦੀ ਇੱਕ ਜਿੱਤ ਆ, ਮਾਨਸਿਕਤਾ ਲਾ ਲਓ ਜਾਂ ਜਿੱਤ। ਪਰ ਪਾਕਿਸਤਾਨ ਵਰਗਿਆਂ ਦਾ ਨਾਸ ਮਾਰ ਦੇਣਗੇ ਉੱਥੇ ਗਿਆ ਤਾਂ ਉਹ, ਉਹਦਾ ਪਾਕਿਸਤਾਨ ਚ ਆ ਕੇ ਨਾਸ ਮਾਰ ਗਏ ਇੰਗਲੈਂਡ ਵਾਲੇ ਇਹਨਾਂ ਦਾ। ਸੋ ਦੋਸਤੋ, ਆਪੋ ਆਪਣੇ ਵਿਚਾਰ ਦਿਓ ਤੇ ਮੈਨੂੰ ਦੱਸੋ ਵੀ ਇਹ ਹਾਸੋਹੀਣੀ ਵਾਲੇ ਬਿਆਨ ਹੀ ਨੇ, ਹੋਰ ਕੀ ਨੇ। ਧੰਨਵਾਦ ਦੋਸਤੋ।